ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਜੋ ਕੈਨੇਡਾ ਦੇ ਰੂਲ ਜਿਹੜੇ ਆਏ ਨੇ, ਅਨਾਉਂਸਮੈਂਟ ਕੀਤੀ ਹੈ ਉਹਨਾਂ ਨੇ, ਅਪਡੇਟ ਦਿੱਤਾ ਹੈਗਾ। ਕੁਝ ਚੇਂਜਸ ਜਿਹੜੇ ਕੀਤੇ ਨੇ, ਉਹ ਇਹ ਨਹੀਂ ਹੈਗਾ ਕਿ ਉਹਨਾਂ ਨੇ ਜਿਵੇਂ ਉਧਰ ਵਿਜ਼ਟਰ ਵੀਜ਼ਾ ਤੇ ਜਿਹੜੇ ਗਏ ਹੋਏ ਸੀਗੇ, ਉਹਨਾਂ ਦੇ ਵਰਕ ਪਰਮਿਟ ਬੰਦ ਨਹੀਂ ਕੀਤੇ ਹੈਗੇ। ਉਹ ਜੇ ਤੁਸੀਂ ਸਹੀ ਤਰ੍ਹਾਂ ਉਸ ਨੂੰ ਰੀਡ ਕਰੋਗੇ, ਉਹ ਜੋ ਵੀ ਉਹਨਾਂ ਨੇ ਆਪਣਾ ਆਰਟੀਕਲ ਭੇਜਿਆ ਹੋਇਆ ਵਾ, ਨਿਊਜ਼ ਦਿੱਤੀ ਹੋਈ ਆ, ਉਹਦੇ ਵਿੱਚ ਉਹਨਾਂ ਨੇ ਸਿੰਪਲ ਲਿਖਿਆ ਹੋਇਆ ਵਾ ਕਿ ਜਦੋਂ ਦੋ ਹਜ਼ਾਰ ਵੀਹ ਦੇ ਵਿੱਚ ਕੋਵਿਡ ਉੱਨੀ ਆਇਆ, ਜਦੋਂ ਕਰੋਨਾ ਟਾਈਮ ਸੀਗਾ, ਉਸ ਟਾਈਮ, ਉਸ ਤੋਂ ਪਹਿਲਾਂ ਦੋ ਹਜ਼ਾਰ ਸਤਾਰਾਂ, ਅਠਾਰਾਂ, ਉੱਨੀ ਦੀ ਗੱਲ ਕਰਾਂ ਤਾਂ ਫਲੈਗ ਪੋਲਿੰਗ ਦੇ ਨਾਲ ਬਾਰਡਰ ਦੇ ਉੱਤੇ ਜਾ ਕੇ ਐਲ ਐਮ I approve ਕਰਵਾ ਲੈਂਦੇ ਹੁੰਦੇ ਸੀਗੇ ਤੇ ਉੱਥੇ ਹੀ ਆਪਣਾ ਵੀਜ਼ਾ ਜਿਹੜਾ ਹੁੰਦਾ ਸੀਗਾ, ਜੇ ਕੋਈ ਵਿਜ਼ਟਰ ਤੇ ਹੁੰਦਾ ਤਾਂ ਹੁੰਦਾ ਸੀਗਾ ਤਾਂ ਉਹ ਐਕਸਟੈਂਡ ਹੋ ਜਾਂਦਾ ਸੀਗਾ ਵਰਕ ਪਰਮਿਟ ਦੇ ਵਿੱਚ। ਜਦੋਂ ਕੋਵਿਡ ਆਇਆ, ਉਦੋਂ ਫਿਰ ਕਰੋਨਾ ਟਾਈਮ ਇਹਨਾਂ ਨੇ ਆਪਣੀਆਂ ਜਿਹੜੀਆਂ ਗਾਈਡਲਾਈਨ ਸੀਗੀਆਂ, ਇਹਨਾਂ ਨੇ ਕਹਿਤਾ ਸੀਗਾ ਕਿ ਅਸੀਂ ਫੇਸ ਟੂ ਫੇਸ ਨਹੀਂ ਮਿਲਾਂਗੇ ਤੇ ਤੁਸੀਂ ਜਿੰਨੇ ਵੀ ਵਿਜ਼ਟਰ ਵੀਜ਼ਾ ਤੇ ਆਏ ਹੋਏ ਨੇ ਅ, ਦੋ ਹਜ਼ਾਰ ਵੀਹ ਦੇ ਵਿੱਚ, ਫਿਰ ਇਹਨਾਂ ਨੇ ਉਹ ਆਨਲਾਈਨ ਸਿਸਟਮ ਚਲਾਤਾ ਸੀਗਾ ਕਿ ਜੇ ਤੁਸੀਂ ਵਿਜ਼ਟਰ ਵੀਜ਼ੇ ਤੇ ਆਏ ਹੋਏ ਹੈਗੇ ਹੋ ਤਾਂ ਆਪਣੀ ਐਲ ਐਮ I ਤੁਸੀਂ ਜਿਹੜੀ ਹੈਗੀ ਆ ਆਨਲਾਈਨ ਅਪਲਾਈ ਕਰਕੇ ਆਪਣਾ ਜਿਹੜਾ ਵੀਜ਼ਾ ਹੈਗਾ ਉਹ ਐਕਸਟੈਂਡ ਕਰਵਾ ਸਕਦੇ ਹੋ। ਗਲਤ ਅਫਵਾਹਾਂ ਇਹ ਉੱਡ ਰਹੀਆਂ ਨੇ ਕਿ ਹਾਂਜੀ, ਉੱਥੇ ਉਹਨਾਂ ਨੇ ਵਿਜ਼ਟਰ ਵੀਜ਼ੇ ਵਾਲਿਆਂ ਵਾਸਤੇ ਵਰਕ ਪਰਮਿਟ ਬੰਦ ਕਰ ਦਿੱਤਾ। ਇਹੋ ਜਿਹਾ ਕੁਝ ਨਹੀਂ ਹੈਗਾ ਗਾ। ਸਹੀ ਜਾਣਕਾਰੀ ਇਹੀ ਆ ਕਿ ਇਹਨਾਂ ਨੇ ਜਿਹੜਾ ਫਲੈਗ ਪੋਲਿੰਗ ਸੀਗਾ ਉਹ ਦੁਬਾਰਾ ਤੋਂ ਸਟਾਰਟ ਕਰਤਾ, ਜਿਹੜਾ ਬਾਰਡਰ ਤੇ ਜਾ ਕੇ ਤੁਸੀਂ ਵਰਕ ਪਰਮਿਟ ਲੈ ਸਕਦੇ ਹੋ। ਵਿਜ਼ਟਰ ਵੀਜ਼ਾ ਪਹਿਲਾਂ ਦੀ ਤਰ੍ਹਾਂ ਹੀ ਆ ਰਹੇ ਨੇ, ਕੋਈ ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ ਗੀ। ਅ, ਤੁਸੀਂ ਆਪਦਾ ਕੋਈ ਵੀ ਸਟੇਟਸ ਹੈਗਾ ਵਾ, ਉਹ ਬਾਰਡਰ ਤੇ ਜਾ ਕੇ ਹੁਣ ਚੇਂਜ ਕਰਵਾ ਸਕਦੇ ਹੋ। ਅਠਾਈ ਅਗਸਤ ਦੀ ਜਿਹੜੀ ਅਪਡੇਟ ਆਈ ਹੋਈ ਸੀਗੀ, ਉਹਦੇ ਵਿੱਚ ਸਿੰਪਲ ਉਹਨਾਂ ਨੇ ਇਹ ਦੱਸਿਆ ਸੀਗਾ ਕਿ ਹੁਣ ਅਸੀਂ ਉਹ ਆਨਲਾਈਨ ਐਪਲੀਕੇਸ਼ਨਸ ਜਿਹੜੀਆਂ ਹੈਗੀਆਂ ਨੇ, ਜਿਹੜੇ ਕੋਈ ਵਿਜ਼ਟਰ ਵੀਜ਼ਾ ਤੇ ਗਏ ਹੋਏ ਨੇ ਜਾਂ ਕੋਈ ਅਦਰ ਵੀਜ਼ਾ ਕੈਟਾਗਰੀ ਤੇ ਗਏ ਹੋਏ ਨੇ, ਉਹ ਜਾ ਕੇ ਉੱਥੇ ਆਪਣਾ ਬਾਰਡਰ ਦੇ ਉੱਤੇ ਜਾ ਕੇ ਵਰਕ ਪਰਮਿਟ ਲਓ, ਅਸੀਂ ਆਨਲਾਈਨ ਬੰਦ ਕਰ ਦਿੱਤਾ। ਤੇ ਜਿਹੜਾ ਸਟੂਡੈਂਟ ਵਰਕ ਪਰਮਿਟ ਉਧਰ ਕਨਵਰਟ ਕਰਵਾਉਣਾ ਚਾਹੁੰਦਾ ਵਾ, ਉਹ ਫਲੈਗ ਪੋਲਿੰਗ ਦੇ ਅੰਡਰ ਨਹੀਂ ਲੈ ਸਕਦਾਗਾ, ਉਹ ਆਨਲਾਈਨ ਹੀ ਅਪਲਾਈ ਕਰਕੇ ਆਪਣਾ ਜਿਹੜਾ ਹੈਗਾ work permit L M I approved ਕਰਵਾ ਸਕਦਾ ਵਾ। ਤੇ ਵਿਜ਼ਟਰ ਵੀਜ਼ੇ ਵਾਲੇ ਜਿਹੜੇ ਹੋਣਗੇ, ਉਹ ਜਾ ਕੇ ਬਾਰਡਰ ਤੇ ਉੱਤੇ ਕਨਵਰਟ ਕਰਵਾਉਣਗੇ। ਸੋ ਗਲਤ ਅਫਵਾਹਾਂ ਤੋਂ ਜ਼ਰੂਰ ਬਚਿਆ ਕਰੋ। ਹੋਰ ਜੇ ਕੋਈ ਅਪਡੇਟ ਹੋਊਗੀ ਤਾਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜੇ ਕੋਈ ਵੀ ਤੁਹਾਡਾ ਕੁਐਸਚਨ ਹੈਗਾ, ਤੁਸੀਂ ਸਾਡੇ WhatsApp number ਹੈਗੇ ਨੇ, ਉਹਦੇ ਉੱਤੇ ਤੁਸੀਂ ਅ, ਆਪਣਾ ਕੋਈ ਵੀ ਕੁਐਸਚਨ ਹੈਗਾ ਤੁਸੀਂ ਦ- ਅ, ਪੁੱਛ ਸਕਦੇ ਹੋ। ਸਾਨੂੰ ਡਾਇਰੈਕਟ ਕਾਲ ਵੀ ਕਰ ਸਕਦੇ ਹੋ ਅਠਾਨਵੇਂ ਛੇ ਤਿੰਨ ਤਿੰਨ ਅਠਾਨਵੇਂ ਛੇ ਅਠੱਤੀ ਦੇ ਉੱਤੇ। ਧੰਨਵਾਦ ਜੀ।